ਦੀ ਧੂੜ ਮੇਰੇ ਮਿੱਤਰੋ, ਆ ਬਲ ਬਲਿੰਗ ਜਾ ਪੈ ਗਿਆ। ਲੈ ਵੀ ਕੜਿਆਣੇ ਵਾਲਿਆ ਦੱਸ।
ਬੱਲੇ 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 ਬੱਲੇ, ਕਾਕਾ ਕਾਕਾ ਮੇਰਾ ਪਟਾਕਾ ਮਾਰੇ, ਰੋਂਤੇ ਵਾਲਾ ਗੋਸ਼ਾ।
ਕਹਿੰਦੇ ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਆ ਮੇਰੇ ਮਿੱਤਰੋ। ਮਾਸਟਰ ਬਲਜੀਤ ਸਿੰਘ ਜੀ ਰਤਨਗੜ੍ਹ ਕੈਨੇਡਾ ਦੇ ਚ ਰਹਿੰਦੇ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ, ਉਹ ਵੀ ਲਾਈਵ ਜੁੜਿਆ ਇਹਦੇ ਕੱਪ ਦੇ ਨਾਲ। ਪਰ ਸਾਹਮਣੇ ਚਾਰ ਜੱਫਿਆਂ ਦੇ ਵਿੱਚੋਂ ਹੁਣ ਦੇਖਾਂ ਵੀ ਕਿਹੜਾ ਜੱਫਾ ਲਾਉਂਦਾ, ਕੌਣ ਬੱਲੇ ਬੱਲੇ ਕਰਾਉਂਦਾ, ਕੌਣ ਮੂਹਰੇ ਹੋ ਕੇ ਜ਼ੋਰ ਕਰਾਵੇਗਾ, ਇਹ ਤੇ ਸਮਾਂ ਦੱਸੂ। ਇਹ 30 ਸਕਿੰਟਾਂ ਨੇ ਫੈਸਲੇ ਕਰਦੇ ਆ ਵੀ ਅੱਜ Nandpur Kalor ਦੇ ਕੱਪ ਤੋਂ ਟਰੈਕਟਰ ਕਿਹੜੇ ਪਿੰਡਾਂ ਨੂੰ ਜਾਣਗੇ। ਇਹ ਗੋਸ਼ਾ ਹੈ ਰੌਂਤਿਆਂ ਵਾਲਾ, ਸੁਨਿਆਰੇ ਦਾ ਦਿਨ ਹੈ। ਲੈ ਵੀ ਸੁਖਦੀਪ ਥੋੜਾ ਤੁਰ ਫਿਰ ਕੇ ਮਾੜਾ ਜਿਹਾ ਆਹ ਮੈਚ ਚੋਟੀ ਦਾ ਮੇਰੇ ਮਿੱਤਰੋ। ਇਹ ਰੌਂਤਿਆਂ ਵਾਲਾ ਗੋਸ਼ਾ ਕਿਤੇ ਕਬੱਡੀ ਪਾਉਣ ਲਈ ਫਿਰ ਵਧਿਆ ਹੋਇਆ ਖੇਡ ਦੇ ਮੈਦਾਨ ਵਿੱਚ। ਚਾਰ ਜਾਫੀ ਨੇ। ਲੈ ਵੀ ਗੱਭਰੂ, ਅੱਜ ਜੱਫਾ ਚਾਹੀਦਾ, ਰੇਡਾਂ ਭਾਵੇਂ ਲੱਖ ਪੈਂਦੀਆਂ, ਜੱਫਾ ਚਾਹੀਦਾ ਨੌਜਵਾਨ। ਕਾਕਾ ਕਦੇ ਮੱਲੀਆਂ ਵਾਲਾ, ਨਿੱਕੇ ਵਰਗੇ, ਪਵਨ ਵਰਗੇ, ਆਕਾਸ਼ ਵਰਗੇ। ਹੁਣ ਆਹ ਕਬੱਡੀ ਤੇ ਰਾਮ ਢੰਡੋਰੀ ਜੀ ਫੈਸਲਾ ਕਰ ਗਿਆ ਹੈ ਵੀ ਨੰਬਰ ਜਾਫੀ
ਆਹ ਇੱਕ ਜੱਫਾ ਬਾਈ ਜੀ, ਤੁਸੀਂ ਨਾ ਜੱਫੇ ਵਾਸਤੇ ਹਰਜਾਬ ਕੈਨੇਡਾ, ਦਵਿੰਦਰ ਸਿੰਘ ਬਿੰਦੂ, ਮਨਜੋਤ ਸੋਮਲ ਤੇ ਮੇਜਰ ਸਿੰਘ ਜੀ ਸੋਮਲ, ਸੋਮਲ ਟੂਰ ਐਂਡ ਟਰੈਵਲ ਵਾਲੇ ਵੀਰਾਂ ਵੱਲੋਂ 11 1100 ਹਰ ਇੱਕ ਜੱਫੇ ਦਾ ਤੇ 10 ਦੇ ਬੋਲਾਂ ਤੋਂ ਖੁਸ਼ ਹੋ ਕੇ ਵੀ 1100। ਆਹ ਰੇਡ ਉੱਤੇ 1100 ਲੱਗ ਗਿਆ। ਸਾਡੇ ਵੀਰ ਕਹਿੰਦੇ ਜੀ ਬੱਬਲ ਰੰਧਾਵਾ, ਖੁਸ਼ੀ ਰੰਧਾਵਾ, ਸੁੱਖਾ ਚੈਰੀਆਂ, ਲਵਲੀ ਨਗਾਵਾ ਤੇ ਸਤਨਾਮ ਨਗਾਵਾ ਵੱਲੋਂ ਆਹ 1100 ਦੀ ਰੇਡ ਜਿਹੜੇ ਬਾਈ 1100।
ਲਓ ਗੋਸ਼ਾ ਭੱਜ ਗਿਆ ਉਧਰ ਸਾਡਾ ਵੀਰ।
ਧੀਮਾਨ ਆਰਟਸ ਵੱਲੋਂ ਗੁਰਸੇਵਕ ਕਮੈਂਟਰ ਦੇ ਲਈ ਕਹਿੰਦੇ 500 ਦੇ ਮਾਣ, ਇਸੇ ਪਿੰਡ ਦਾ ਗੁਰਸੇਵਕ ਹੈ, ਉਹਦੇ ਲਈ 500। ਉਧਰ ਸਾਡੇ ਵੀਰ ਕਹਿੰਦੇ 500 ਰੁਪਿਆ ਰੇਡ ਉੱਤੇ 1100। ਮਹਿਰਾਜ ਟਰੈਵਲ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੀ ਮਾਨ ਪਹੁੰਚਿਆ ਹੈ। ਮਹਿਰਾਜ ਟਰੈਵਲ ਇੱਧਰ ਸਾਡੇ ਨਾਹਰ ਸਿੰਘ ਜੀ ਕੋਚ ਸਾਹਿਬ ਹੈ, ਜਿਹਨਾਂ ਟੀਮਾਂ ਬਣਾਈਆਂ ਅੱਜ। ਮੱਖਣ ਗੋਲ ਦਾ ਵੀ ਧੰਨਵਾਦ ਹੈ, ਸੇਠੀ ਦੁਸਾਰੇ ਦਾ ਧੰਨਵਾਦ ਹੈ। ਉਹ ਸਾਹਮਣੇ ਗੱਭਰੂ ਜੋੜ ਗਏ।
ਗੋਸ਼ਾ। ਗੋਸ਼ਾ। ਰੌਂਤੇ ਵਾਲੇ ਗੋਸ਼ੇ।
ਆਹ ਗਰਾਊਂਡ ਆਪਾਂ ਕਲੀਅਰ ਕਰਾਈਏ। ਆਹ ਹੈਂਡੀਕੈਪਟ ਭਰਾ ਬਾਈ ਜੀ, ਤੁਸੀਂ ਇੱਧਰ ਪਾਸੇ ਆ ਜਾਓ ਪਿੱਛੇ ਬਾਈ ਬਣ ਕੇ ਯਾਰ, ਐਵੇਂ ਫਿਰ ਕੋਈ ਵਿੱਚ ਨਾ ਵੱਜੇ ਵੀਰ ਜੀ। ਹੈਂਡੀਕੈਪਟ ਭਰਾ ਕਬੱਡੀ ਖਿਡਾਰੀ ਅੱਜ ਕਲੱਬ ਵਾਲੇ ਨੇ ਵੱਡਾ ਮਾਣ ਕੀਤਾ। ਹੈਂਡੀਕੈਪਟ ਵੀਰ ਭਰਾ ਯਾਰ ਪਿੱਛੇ ਆ ਜਾ, ਬਾਈ ਨੂੰ ਕਹਿ ਯਾਰ, ਹਰਜੋਤ ਬਾਈ ਪਿੱਛੇ ਆ ਜਾ ਬਾਈ ਬਣ ਕੇ ਯਾਰ, ਪਲੀਜ਼ ਯਾਰ, ਦਰਸ਼ਕ ਕਹੀ ਜਾਂਦੇ ਯਾਰ, ਆ ਕਿਉਂ ਮੜਿਆ ਬਾਈ ਨੂੰ ਯਾਰ, ਐਵੇਂ ਵੀਰੇ ਕੋਈ ਵਿੱਚ ਵੱਜੂ ਫਾਇਦਾ ਥੋੜਾ, ਕੋਈ ਡਿੱਗੇਗਾ ਯਾਰ।
ਮੈਂ ਪਹਿਲਾਂ ਵੀ ਆਖਿਆ ਬਜ਼ੁਰਗੋ।
ਫਸਟ ਟੀਮ ਦੱਸ ਪਹਿਲਾਂ ਕਿਹੜੀ ਹੈ?
ਜੋਧਾ ਝੰਪਰ ਵੀਰ ਹੈ ਸਾਡਾ, ਉਹ ਵੀ ਪੁੱਜਿਆ।
11.5 ਨੰਬਰ ਮੱਲੀਆਂ ਦੀ ਟੀਮ ਦੇ ਹੈ ਤੇ 15 ਨੰਬਰ ਸਿੱਧਵਾਂ ਕਲਾਂ ਦੀ ਟੀਮ ਦੇ ਹੈ। ਸਿੱਧਵਾਂ ਕਲਾਂ ਫਸਟ ਹੈ, ਮੱਲੀਆਂ ਸੈਕੰਡ ਹੈ। ਸੁਨਿਆਰੇ ਨੇ 7 ਕਬੱਡੀਆਂ ਪਾ ਕੇ 5 ਨੰਬਰ ਲਏ ਹੈ, ਘੋਸ਼ੇ ਨੇ 7 ਕਬੱਡੀਆਂ ਪਾ ਕੇ 6 ਨੰਬਰ ਲਏ ਹੈ। ਘੋਸ਼ਾ ਰੌਂਤੇ ਵਾਲਾ ਬੈਸਟ ਰੇਡਰ, ਇੱਕ ਵਾਰ ਤਾੜੀਆਂ ਮਾਰਦੇ ਜ਼ੋਰਦਾਰ। ਫੁੱਲੀ ਵਾਲੀ ਜੱਸੇ ਨੂੰ ਮੁਬਾਰਕਬਾਦ ਹੈ। ਚਾਰ ਟੱਚ, ਤਿੰਨ ਜੱਫੇ। ਵਿੱਕੀ ਕੁਤਬਾ ਬੈਸਟ ਸਟਾਪਰ, ਤਾੜੀਆਂ ਮਾਰਦੇ ਜ਼ੋਰਦਾਰ। ਪੁਰਾਣਾ ਖਿਡਾਰੀ, ਪੁਰਾਣਾ ਖਿਡਾਰੀ ਕਹਿੰਦੇ ਬਿੱਲਾ ਵੀ।